ਸੱਜਣੋ, ਹੀਰਾ ਕਹਿੰਦਾ ਵੀ ਦੋ ਦੋ ਧਾਰਾਂ ਤੁਹਾਨੂੰ ਜ਼ਰੂਰ ਚੈੱਕ ਕਰਾ ਦਈਏ। ਪਹਿਲਣ ਕੱਟੀ ਆ ਵੀ ਬੱਚੇ ਬੁੱਚੇ ਤੇ ਸਹਿਮਤ ਦਾ ਜਿਹੜਾ ਉਹ ਪਤਾ ਲੱਗ ਜਾਂਦਾ। ਸੱਜਣੋ, ਕੱਟੀ ਹੀਰੇ ਨੇ ਬੰਨਤੀ ਆ ਤੇ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾਉਣੇ ਆ। ਵੇਖੋ ਝੋਟੀ ਨੇ ਥਣ ਕੱਢਿਆ ਕਰਮਾਂ ਵਾਲੀ ਨੇ, ਬਹੁਤ ਸੋਹਣਾ ਪਸਮਾ ਕੀਤਾ। ਤੇ ਬਾਕੀ ਧਾਰਾਂ ਤੁਹਾਨੂੰ, ਸੁਭਾਅ ਵੇਖੋ ਕਿੱਡਾ ਚੰਗਾ, ਜਿਵੇਂ ਕੈਮਰਾ ਕੂਮਰਾ ਲੈ ਕੇ ਕੋਲੇ ਤੁਰੇ ਫਿਰਦੇ ਆ ਨਾ, ਤੇ ਐਨ ਓਕੇ ਰਿਪੋਰਟ ਆ। ਦੂਜਿਆਂ ਚੋਂ ਵੀ ਮਾਰੀ ਮਗਰ ਲੈ ਤੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਏ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਹਰੀਕਾ ਪੱਤਨ, ਦੁੱਬਲੀ, ਇਹਦੇ ਆਂਢ ਗੁਆਂਢ ਮਨ ਕੋ ਰਹਿ ਜਾਂਦੇ ਆ। ਹਰੀਕੇ ਪੱਤਨ ਤੋਂ ਸੱਜਣੋ ਵੱਧ ਤੋਂ ਵੱਧ ਸੱਤ ਜਾਂ ਅੱਠ ਕਿਲੋਮੀਟਰ ਦੀ ਦੂਰੀ ਤੇ ਵੱਡੇ ਸਭਰਾ। ਹੀਰੇ ਦੇ ਘਰੋਂ ਤੁਹਾਨੂੰ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ, ਜਿਹਦੇ ਚ ਦੋ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਤੇ ਸੱਜਣੋ ਇੱਕ ਝੋਟੀ ਸੂਣ ਨੂੰ ਤਿਆਰ, ਅੱਜ ਸੂਪੇ ਕੱਲ ਨੂੰ ਸੂਪੇ, ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਆਹ ਝੋਟੀ ਹੀਰੇ ਨਾਲ ਗੱਲਬਾਤ ਹੋਈ ਸੱਜਣੋ, ਮਗਰ ਇਹਦੇ ਕੱਟੀ ਤੇ ਦੋ ਦੰਦ ਆ। ਬਹੁਤ ਸੋਹਣਾ ਕੱਦ ਕਾਠਾ, ਦੋ ਦੰਦ ਦੇ ਹਿਸਾਬ ਨਾਲ ਬੜਾ ਸੋਹਣਾ ਲੇਵਾ ਤਿਆਰ ਕੀਤਾ ਤੇ ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਤੇ ਬਾਕੀ ਸੱਜਣੋ ਇੱਕ ਰਿਕਵੈਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਇੰਨੀ ਕੁ ਰਿਕਵੈਸਟ ਬੇਨਤੀ ਜ਼ਰੂਰ ਕਬੂਲ ਕਰ ਲਿਓ। ਆਜੋ ਜਾਣਕਾਰੀ ਲਈਏ ਹੀਰੇ ਤੋਂ। ਹੀਰੇ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ, ਵਧੀਆ।
ਤੇ ਹੀਰੇ ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਦਈਏ ਇੱਥੋਂ ਦਾ ਕਿਹੜਾ?
ਹਾਂਜੀ, ਨਾਮ ਆਪਣਾ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਪਾਂ ਨੂੰ ਹਰੀਕੇ ਪੱਤਣ ਜ਼ਿਆਦਾ ਲਾਗੇ ਆ, ਅੱਠ ਕਿਲੋਮੀਟਰ ਦੇ, ਪੱਟੀ ਹੋ ਗਿਆ ਦਸ ਕਿਲੋਮੀਟਰ ਦੇ, ਕੋਟ ਬੁੱਢਾ, ਦੁੱਬਲੀ, ਸਾਰੇ ਲਾਗੇ ਲਾਗੇ ਦੇ ਪਿੰਡ ਆਪਣੇ।
ਹਾਂ, ਨੇੜੇ ਨੇੜੇ ਮੇਨ ਤੇ ਮਸ਼ਹੂਰ ਪਿੰਡ ਵੱਡੇ ਸਭਰਾ।
ਹਾਂਜੀ ਹਾਂਜੀ ਹਾਂਜੀ, ਬਾਕੀ ਹਰੀਕੇ ਪੱਤਣ ਤੇ ਆਪਾਂ ਨੂੰ ਜ਼ਿਆਦਾ ਮੰਨ ਲਓ ਲਾਗੇ ਆ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਆਪਣਾ ਨੰਬਰ ਸਾਹਿਬ
ਹਾਂਜੀ, ਨੰਬਰ ਆਪਣਾ ਹੈਗਾ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਇਹਦੇ ਤੇ ਕਰ ਲੈ ਸੰਪਰਕ।
ਹਾਂਜੀ ਹਾਂਜੀ, ਤਿੰਨ।
ਤਿੰਨ ਵਿਖਾ ਦਈਏ। ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਜੇ, ਦੋ ਦੰਦ ਜੇ।
ਓਕੇ
ਅੱਜ ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ। ਆਪ ਇਹ ਸਰਕਾਰੀ ਸੀਮਨ ਦੀ ਜੇ, ਐਚ ਐਲ ਡੀ ਬੀ ਦੀ ਦਸ ਛੱਬੀ ਨੜਿਨਵੇਂ ਦੀ।
ਓਕੇ।
ਠੀਕ ਹੈ ਜੀ। ਤੇ ਕੱਟੀ ਇਹਦੇ ਮਗਰ ਖਾਨ ਦੀ ਏ ਬੀ ਸੀ ਵਾਲਿਆਂ ਦੀ।
ਅੱਛਾ, ਖਾਨ ਦੀ ਏ ਬੀ ਸੀ ਵਾਲਿਆਂ ਦੀ, ਕਿਆ ਬਾਤ ਆ, ਵੀ ਚੰਗੇ ਰਿਕਾਰਡ ਸਮੇਤ ਹੀ ਆ ਦੋਵੇਂ ਮਾਵਾਂ ਧੀਆਂ।
ਹਾਂਜੀ, ਮੰਨ ਲਓ ਵੀ ਜਿੰਨਾ ਕੁ ਮਤਲਬ ਪਹਿਲਾਂ ਆਮ ਦੁੱਧ ਦਿੰਦੇਗਾ ਨਾ, ਉੱਥੋਂ ਤਾਂ ਸਟਾਰਟ ਹੀ ਹੋਈ ਹੈ।
ਅੱਛਾ,
ਮੰਨ ਲਓ ਵੀ ਹੁਣ ਇਹਦੇ ਥੱਲੇ ਖੁੱਲਾ ਡੋਲਾ ਨੌ ਕਿਲੋ ਬੋਲਾ ਹੋਊਗਾ।
ਖੁੱਲਾ ਡੁੱਲਾ ਨੌ ਕਿਲੋ ਬੋਲਾ, ਚਾਰ ਦਿਨਾਂ ਦੀ ਸੂਈ, ਉਮਰ ਵੀ ਛੋਟੀ।
ਚਾਰ ਦਿਨਾਂ ਸੂਈ ਥੱਲੇ। ਹਾਂਜੀ, ਉਮਰ ਵੀ ਛੋਟੀ, ਕੱਦ ਕਾਠ ਵਿਖਾਓ ਵੀ ਪੂਰੇ ਫੁੱਲ ਹਾਈਟ ਦੀ ਆ।
ਹਾਂ,
ਅਜੇ ਇਹਨੇ ਚੌਗੀ ਛੱਗੀ ਜਵਾਨ ਹੋਣਾ, ਕਿੱਥੇ ਜਾਊਗੀ।
ਹੁਣ ਦੋ ਦੰਦ ਆ ਹਨਾ?
ਹਾਂਜੀ, ਤੇ ਮੰਨ ਲਓ ਇਹ ਦੁੱਧ ਜ਼ਿਆਦਾ ਨਹੀਂ ਆ, ਕਿਸੇ ਦੀ ਸੇਵਾ ਸੰਭਾਲਦੇ ਆ, ਬਾਕੀ ਕੋਈ ਪੱਠੇ ਮੇਰਾ ਵੀਰ ਪਾਊ ਤੇ ਦੁੱਧ ਜ਼ਿਆਦਾ ਨਹੀਂ ਆ ਕਿ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦਊ।
ਹਾਂ, ਆਰਾਮ ਨਾਲ ਦੇ ਦੂਗੀ।
ਹਾਂਜੀ
ਵੀ ਨੌ ਤੋਂ ਦਾ ਸਟਾਰਟ ਹੀ ਹੋਈ, ਤਿੰਨ ਕਿਲੋ ਦਾ ਵੱਧ ਜਾਣੀ ਹਜੇ।
ਹਾਂਜੀ ਹਾਂਜੀ ਗਾੜ ਵੀ ਬਹੁਤ ਆ, ਮਗਰ ਵੀ ਕੱਟੀ।
ਤੇ ਮਗਰ ਵੀ ਕੱਟੀ।
ਹਾਂਜੀ,
ਵੇਖੋ ਸੱਜਣੋ, ਥਣ ਲੱਗੇ ਕਰਮ ਵਾਲੀ ਨੂੰ ਚਾਰੇ ਗੁੱਠਾਂ ਤੇ, ਬਹੁਤ ਸੋਹਣਾ ਲੇਵਾ ਭਾਂਡਾ ਲੱਗਾ ਝੋਟੀ ਨੂੰ। ਸਵੇਰ ਦਾ ਟਾਈਮ ਹੀ ਆ, ਇਹ ਵੀ ਨੋਟ ਕਰ ਲਿਓ।
ਚੋਣ ਵਾਲੀ ਜੇ ਹੁਣ।
ਹਾਂ, ਓਕੇ ਆ ਜਮਾਂ।
ਹਾਂਜੀ
ਵੇਖੋ, ਇਹ ਤਾਂ ਹਜੇ ਖਿੜਨੀ ਆ ਸਾਹਿਬ।
ਹਾਂਜੀ, ਅਜੇ ਤਾਂ ਮੰਨ ਲਓ ਇਹਨੂੰ ਅਜੇ ਸੂਸਾਹ ਚ ਆਈ ਆ, ਅਜੇ ਇਹਨੂੰ ਲੇਟੀ ਮੈਲਾ ਮੂਲਾ ਮਾਰਿਆ, ਕਿੱਥੇ ਜਾਣੀ ਆ।
ਹਾਂ ਹਾਂ, ਫੇਰ ਥੱਲਿਓਂ ਝੋਟੀਆਂ ਜਾਗਦੀਆਂ, ਪੰਦਰਾਂ ਦਿਨ ਲਾ ਦਿੰਦੀਆਂ ਹੀਰੇ, ਪੰਦਰਾਂ ਵੀਹ ਪੰਦਰਾਂ ਵੀਹ ਦਿਨ ਫੇਰ ਜਾ ਕੇ ਦੁੱਧ ਤੇ ਆਉਂਦੀਆਂ ਕਰਮਾਂ ਵਾਲੀਆਂ।
ਹਾਂਜੀ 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 ਪੰਦਰਾਂ ਵੀਹ ਦਿਨ ਲਾ ਦਿੰਦੀਆਂ। ਇਹਨੂੰ ਦਿਹਾੜੀ 'ਚ ਪੰਜ ਵਾਰੀ ਚੋਲੋ, ਛੇ ਵਾਰੀ ਚੋਲੋ, ਕੋਈ ਪਰਵਾਹ ਨਹੀਂ ਇਹਨੂੰ।
ਹਾਂ, ਐਡੀ ਮਿੱਠੀ ਆ, ਬਾਕੀ ਉਹ ਸਫਾਈਆਂ ਬਹੁਤ ਚੰਗੀਆਂ।
ਹਾਂਜੀ, ਫਿਰ ਨਿੱਗਰ ਨਿੱਗਰ ਲੇਵੇ ਦੀ ਆ।
ਹਾਂ, ਇਹਨੇ ਦੁੱਧ ਕੱਢਣਾ ਹੀ ਕੱਢਣਾ।
ਹਾਂਜੀ, ਦੁੱਧ ਇਹਨੇ ਕੱਢਣਾ ਕੱਢਣਾ।
ਓਕੇ, ਤੇ ਹੀਰੇ ਇਹਦਾ ਰੇਟ ਕੀ ਕਰਾਂਗੇ ਸਾਹਿਬ?
ਰੇਟ ਸੰਧੂ ਸਾਹਿਬ ਨਾ ਦੋ ਵੀਰ ਆਪਣੇ ਲੈਣ ਦੇ ਹੋਏ ਆ ਤੇ ਉਹਨਾਂ ਵੀਡੀਓ ਤੁਹਾਡੀ ਵੇਖਣੀ ਹੁੰਦੀ ਆ, ਤੇ ਆਪਾਂ ਫੋਨ ਤੇ ਕਰ ਲਾਂਗੇ ਰੇਟ ਇਹਦਾ।
ਓਕੇ, ਠੀਕ ਆ।
ਹਾਂਜੀ
ਇਹਦਾ ਜਿਹੜਾ ਰੇਟ ਕਰਾਂਗੇ ਫੋਨ ਤੇ ਵੀ ਪੜਦਾ ਰਹਿ ਜੂ।
ਹਾਂਜੀ, ਫੋਨ ਤੇ ਕਰ ਲਾਂਗੇ। ਐਂਡ ਤੇ ਆਪਾਂ ਮੰਨ ਲਓ ਧਾਰਾ ਧੂਰਾ ਮਰਾ ਦਿੰਨੇ ਆ।
ਠੀਕ ਆ, ਚਲ ਬਾ ਕੋਈ ਨਹੀਂ, ਧਾਰਾ ਮਾਰ ਹੀ ਲੈਣੀਆਂ ਜਿਹਨੇ ਲੈਣੀ ਬੋਲੇ ਚ।
ਹਾਂਜੀ ਹਾਂਜੀ, ਠੰਡੀ ਸੀਲ ਆ, ਭਾਵੇਂ ਕੋਈ ਸ਼ੇਰਾਂ ਚੋਲੇ, ਇਹ ਨਹੀਂ ਲੱਤ ਛੱਡ, ਕੋਈ ਪੂਰ ਛਟਾ ਨਹੀਂ ਹੈਗਾ।
ਹਾਂ, ਬਾਕੀ ਭੂਰ ਛੱਟੇ ਵਾਲੀਆਂ ਬੇਫਿਕਰੀ ਆ। ਤੇ ਸਾਹਿਬ ਇਹਦਾ ਕੀ ਲੇਖਾ ਜੋਖਾ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਈ ਹੋਈ ਆ, ਪੰਜਾਂ ਕੁ ਦਿਨਾਂ ਦੀ ਸੂਈ ਆ।
ਓਕੇ,
ਆਹ ਮਗਰ ਇਹਦੇ ਕਟਾ ਜੇ ਮੇਲ ਕਾਫ, ਤੇ ਇਹਨੂੰ ਨਾ ਭਲ ਜੀ ਪੈ ਗਈ ਆ ਰਾਤੀ ਨਾ, ਕੱਲ ਘਰ ਨਹੀਂ ਹੈ ਤੇ ਘਰ ਦੇ ਨੇ ਵੰਡ ਵੁੰਡ ਪਾਤਾ ਇੱਕ।
ਠੀਕ ਆ। ਹਾਂ, ਦਾਣੇ ਨਾਲ ਪੈ ਜਾਂਦੀ, ਪੈ ਜਾਂਦੀ ਹੈ।
ਹਾਂਜੀ, ਤੇ ਇੱਕ ਗੱਲ ਆਪਾਂ ਪਹਿਲਾਂ ਦੱਸ ਦੇਣੀ ਜੇ, ਜਿਹੜਾ ਇਧਰਲਾ ਇਧਰਲਾ ਥਣ ਨਾ ਇਹਦਾ, ਹੁਣ ਤੇ ਭਲ ਪੈ ਗਈ ਆ, ਇਧਰਲੇ ਥਣ ਦੇ ਵਿੱਚ ਦੁੱਧ ਥੋੜਾ ਜ਼ਿਆਦਾ ਜੇ, ਪਰਲੇ 'ਚ ਘੱਟ ਆ ਮਗਰਲੇ 'ਚ।
ਓਕੇ, ਵੀ ਉੱਨੀ ਕੀ ਫਰਕ ਆ, ਕਬੈਣੀ ਵਾਲਾ ਪਾਸਾ ਘੱਟ ਆ।
ਠੀਕ ਹੈ। ਹਾਂਜੀ, ਮੰਨ ਲਓ ਤੁਸੀਂ ਕਬੈਣੀ ਵਾਲੇ ਦੇ ਥਣ ਤੇ ਦੁੱਧ ਘੱਟ ਜੇ।
ਠੀਕ ਆ, ਮਗਰ ਕੱਟਾ, ਤਾਜੀ ਸੂਈ।
ਹਾਂਜੀ, ਮਗਰ ਕੱਟਾ। ਇਹਦੇ ਥੱਲੇ ਹੁਣ ਕੋਈ ਸੱਤ ਕਿਲੋ ਅੱਠ ਕਿਲੋ ਸੱਤ ਕਿਲੋ ਮੰਨ ਲਓ ਬੋਲਾ ਲਾ ਲਓ, ਕੱਚਾ ਦੁੱਧ ਲਾ ਲਓ।
ਠੀਕ ਆ।
ਹਾਂਜੀ, ਦੁੱਧ ਦੇ ਦੂਗੀ ਦਸ ਕਿਲੋ।
ਹਾਂ, ਦੇਣਾ ਵੀ ਚਾਹੀਦਾ, ਉਹ ਤਾਂ ਜਾਤ ਨਸਲ ਆ।
ਹਾਂਜੀ, ਨਸਲ ਕੁਆਲਿਟੀ ਵਾਲੀ ਆ।
ਹਾਂ, ਥਣ ਚੰਗਾ, ਚਵਾਈ ਚੰਗੀ ਹੋਊ।
ਹਾਂਜੀ, ਚੁਆਈ ਬਹੁਤ ਚੰਗੀ। ਹਾਂਜੀ, ਕੋਈ ਭੂਰ ਛੱਟਾ ਨਹੀਂ, ਕੁਛ ਨਹੀਂ,
ਸੱਜਣੋ ਨਹੀਂ ਆਪਾਂ ਕਿਹੜਾ ਚੋ ਕੇ ਵੇਖੀ ਆ, ਭਰਾ ਦਾ ਧੰਨਵਾਦ ਆ, ਉਹਨੇ ਆਪਾਂ ਨੂੰ ਦੱਸਿਆ ਵੀ ਇਹਦੇ ਚ ਯਾਰ ਦੁੱਧ ਵੱਧ ਆ ਤੇ ਦੂਜੇ ਚ ਘੱਟ ਆ।
ਗਾੜ ਬਹੁਤ ਆ।
ਠੀਕ ਆ, ਗਾੜੀ ਬਹੁਤ ਆ।
ਹਾਂਜੀ ਹਾਂਜੀ, ਗਾੜ ਬਹੁਤ ਹੈ ਇਹਦੀ।
ਠੀਕ ਆ, ਠੀਕ ਆ, ਠੀਕ।
ਬਾਕੀ ਇਹ ਆ ਵੀ ਹੋਰ ਤਰ੍ਹਾਂ ਵੀ ਜਿਹੜੇ ਵੀਰ ਨੂੰ ਨਹੀਂ ਫਰਕ ਉਦਾਂ ਲੈ ਜੇ, ਆਪਾਂ ਝੂਠ ਨਹੀਂ ਮਾਰ ਕੇ ਦੇਣੀ ਹਨਾ, ਵੀ ਕੱਲ ਨੂੰ ਕੋਈ ਗਾਲ ਕੱਢੇ।
ਹਾਂ, ਸਿਆਣੀ ਗੱਲ।
ਨਹੀਂ ਯਾਰ ਵੀਰੇ, ਪਸ਼ੂ ਲੈਣਾ ਬਹੁਤ ਔਖਾ ਹੋ ਗਿਆ ਹੀਰੇ ਹੁਣ।
ਹਾਂਜੀ, ਰੇਟ ਵੀ ਆਪਾਂ ਉਹੀ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਆਹੋ ਫਿਰ ਚੱਲ ਜੇਬ ਜੀ ਮੈਂ ਉਹ ਜਿਹਾ ਭਾ ਕਰ ਦਿਆਂਗੇ।
ਹਾਂਜੀ, ਇਹ ਆ ਵੀ ਦੋ ਚਾਰ ਦਿਨ ਆ ਮੰਨ ਲਓ ਆਪਾਂ ਨੂੰ ਕੱਲ ਨੂੰ ਲਾਏ ਟੀਕੇ ਤੇ ਇਹਨੇ ਦੋ ਚੌਂ ਦਿਨਾਂ 'ਚ ਕਰ ਦੇਣਾ ਸਹੀ ਇਹਨੇ।
ਠੀਕ ਆ।
ਹਾਂਜੀ
ਕੀ ਰੱਖੇਗਾ ਰੇਟ ਇਹਦਾ?
ਸੰਧੂ ਸਾਹਿਬ, ਉਹ ਉਤਰਾਂ ਦੇ ਭਾਵੇਂ ਅੱਸੀ ਦੀ ਵੇਚ ਦਿੰਦੇ,
ਓਕੇ
ਸੱਤਰ ਦੀ ਦੇ ਦੇਣ,
ਕਰਦੇ ਹੁਣ ਤੂੰ ਵੇਖ ਜਿੱਥੇ ਜੇ।
ਸਤਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਫਿਰ ਪੈਂਹਠ ਦੀ ਦੇ ਦੇ ਹੁਣ, ਕਈ ਚੱਕਰਾਂ 'ਚ ਪੈਣਾ।
ਉਹ ਜ਼ਿਆਦਾ ਨਾ ਮੇਰਾ ਵੀਰ ਖਿੱਚੇ ਵੀ ਹੈ ਨਾ, ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ ਵੀ ਐਵੇਂ ਬਾਂਹ ਨਾ ਮਰੋੜੇ, ਪੈਂਹਠ ਦੀ ਦੇ ਦਿਆਂਗੇ ਹਨਾ।
ਹਾਂਜੀ, ਦੇ ਦਾਂਗੇ, ਪੈਂਹਠ ਦੀ ਦੇ ਦਾਂਗੇ। ਹਾਂਜੀ, ਸੱਜਰਾ ਮੰਨ ਲਓ ਫੱਗਣ ਚੇ ਦੇ ਵਿੱਚ ਫੇਰ ਇੰਨੇ ਦੀ ਆ।
ਤੇ ਪੈਂਹਠ ਦੀ ਮਾੜੀ ਤਾਂ ਨਹੀਂ, ਸੱਜਰ ਆ ਇੰਨੇ ਦੀ ਆ, ਵਾਕੇ ਦੁੱਧ ਪੀ ਲਵੇ ਦੋ ਚਾਰ ਮਹੀਨੇ ਆਪਦਾ ਆਰਾਮਦਾਰੀ।
ਹਾਂਜੀ ਹਾਂਜੀ, ਠੰਡੀ ਸੀਲ ਬੜੀ ਆ, ਕੋਈ ਲੱਤ ਛੱਡਣੀ ਕੁਛ ਨਹੀਂ।
ਓਕੇ, ਤੇ ਇਹਦਾ ਕੀ ਲੇਖਾ ਜੋਖਾ?
ਹਾਂਜੀ, ਇਹ ਸੰਧੂ ਸਾਹਿਬ ਪਹਿਲਾ ਸੂਆ ਜੇ, ਮੂੰਹੋਂ ਚਾਰ ਦੰਦ।
ਠੀਕ ਆ, ਹਾਂ
ਇਹ ਦੁਬਲੀਆਂ ਆਪਾਂ ਲਈ ਆ, ਦੁਬਲੀ ਵਾਲੇ ਵੱਡੇ ਮਾਲੀ ਦੀ ਆ ਤੇ ਠੰਡੀ ਸੀਲ ਬੜੀ ਆ ਬਹੁਤ ਜ਼ਿਆਦੀ, ਜਿਸ ਤਰ੍ਹਾਂ ਮਰਜੀ।
ਠੀਕ ਆ,
ਕੱਲ ਵੀਰ ਹੋਣੀ ਆਪਣੇ ਚਲੋ ਉਪਰੇ ਥਾਂ ਭਾਵੇਂ ਘਰੇ ਇਸ ਤਰ੍ਹਾਂ ਬੈਠੇ ਰਹੇ, ਲੈ ਫੂਸ ਚੁੱਕ ਲੈਂਦੇ ਆ।
ਓਕੇ, ਕਿਆ ਬਾਤ ਆ।
ਤੇ
ਤੇ ਦਿਨ ਲੈ ਜੂ ਅਜੇ ਦੋ ਕ
ਹਾਂਜੀ, ਦੋ ਕੁ ਦਿਨ ਲੈ ਜੂਗੀ।
ਵੀ ਮੰਨ ਲਾ ਤਿਆਰ ਹੀ ਮੰਨ ਲਵੇ ਅਗਲਾ, ਇੱਕ ਦੋ ਦਿਨਾਂ 'ਚ ਹੀ ਸੂ ਪੈਣੀ ਕਰਮਾਂ ਵਾਲੀ।
ਹਾਂਜੀ,
ਥਣ ਥਣ ਤਾਂ ਕਰ ਜੂਗੀ ਐ ਪੀਂਦੀ ਦੇ ਪਾਵੇ ਵਰਗੀ ਹਨਾ।
ਦੁੱਧ ਦਾ ਬਹੁਤ ਸੋਹਣਾ ਥਾਣਾ ਏ। ਹਾਂਜੀ,
ਬਾਕੀ ਮਾਲੀ ਬੜੇ ਚੰਗੇ ਦੀ ਆ।
ਮਾਲੀ ਤੁਹਾਨੂੰ ਪਤਾ ਜਿੰਨੀਆਂ ਆਪਾਂ ਝੋਟੀਆਂ ਲਿਆਂਦੀਆਂ ਬਹੁਤ ਜ਼ਿਆਦੀਆਂ, ਚਲੋ ਥੋੜੀ ਜਿਹੀ ਸੇਵਾ ਤੋਂ ਰਹੀ ਆ, ਨਹੀਂ ਤੇ ਪੰਦਰਾਂ ਪੰਦਰਾਂ ਚੌਦਾਂ ਕਿਲੋ ਪਹਿਲਾਂ।
ਹਾਂ ਹੈ ਤਾਂ ਛੋਟੀ ਉਮਰ 'ਚ ਚੌਗੀ ਹੋਊ ਵੱਧ ਤੋਂ ਵੱਧ।
ਚੌਗੀ ਚੌਗੀ। ਹਾਂਜੀ, ਵੇਖੋ ਬਾਕੀ ਥਾਣਾ ਦੀ ਵਿਰਲ ਬੁਰਲੇ ਦੀ।
ਹਾਂ ਨਹੀਂ ਹਜੇ ਇਹਨੇ ਬੜਾ ਕੁਝ ਬਣਾ ਜਾਣਾ ਈ ਕਰਮਾਂ ਵਾਲੀ ਨਾ ਹਜੇ।
ਹਾਂਜੀ, ਦੁੱਧ ਦਸ ਕਿਲੋ ਤਾਂ ਆਰਾਮ ਨਾਲ ਨਹੀਂ ਡਿੱਗਦੀ ਹੈ।
ਹਾਂ ਦੇਣਾ ਚਾਹੀਦਾ ਇੰਨਾ ਨਾਰਮਲ ਦਸ ਕਿਲੋ ਦੁੱਧ ਕਹਿੰਦਾ ਵੀਰ ਦੇ ਦੂਗੀ ਸੱਜਣੋ।
ਹਾਂਜੀ
ਤੇ ਬਾਕੀ ਊਂ ਥਣਾ ਥੁਣਾ ਲੋ ਟਿੱਪਣ ਓਕੇ ਆ, ਭਾਰ ਲਿਓ ਬੇਫਿਕਰੀ।
ਹਾਂਜੀ ਹਾਂਜੀ, ਓਕੇ। ਹਾਂ ਹਾਂ ਹਾਂ, ਕੋਈ ਚੱਕਰ ਭਾਰ ਦੀ ਇਹ ਗਰੰਟੀ ਆ ਵੀ ਇਹਦੀ ਸੂਣ ਤੱਕ ਗਰੰਟੀ ਆ, ਸੂਣ ਤੋਂ ਬਾਅਦ ਦੀ ਗਰੰਟੀ ਕੋਈ ਨਹੀਂ ਆ।
ਹਾਂ ਨਹੀਂ ਸਿਆਣੀ ਗੱਲ, ਸਿਆਣੀ ਗੱਲ।
ਹਾਂਜੀ, ਜਿਹਨੇ ਚਿਪਣੀ ਮੇਰਾ ਵੀਰ ਇੱਥੇ ਪੈਸੇ ਬਹੁਤ ਔਖੇ ਬਣਦੇ ਆ, ਇੱਥੇ ਆਪਦੀ ਤਸੱਲੀ ਕਰਕੇ ਖੜੇ।
ਮੁੜ ਕੇ ਥਾਣਾ ਇੱਥੇ ਆ ਕੇ ਟੈਪਲੇ, ਭਾਰ ਦੀ ਦੋ ਚਾਰ ਦਿਨ ਦੀ ਗਰੰਟੀ ਨੇ ਸੂਈ ਪੈਣਾ।
ਸੂਣ ਤੱਕ ਦੀ, ਸੂਣ ਤੋਂ ਬਾਅਦ ਦੀ ਨਹੀਂ ਹੁੰਦੀ ਹਨਾ, ਕਿਉਂਕਿ ਕੋਈ ਗਰਮ ਪੈ ਜੇ, ਕੋਈ ਜ਼ਿਆਦਾ ਕੋਈ ਗੁੜ ਪਾ ਦੇ ਮੇਰਾ ਵੀਰ ਹਨਾ।
ਹਾਂ ਵੀ ਕੋਈ ਗਰਮ ਚੀਜ਼ ਪਾ ਦੇ ਮੁੜ ਕੇ ਲਾਂਭੇ ਆਪਾਂ ਨੂੰ ਵੀ।
ਹਾਂਜੀ, ਆਹ ਹੁਣ ਸੂਈਆਂ ਹੀ ਆ ਵਾ, ਭਾਵੇਂ ਕਿ ਤਿੰਨ ਡੰਗ ਚੋ ਕੇ ਲੈ ਜੇ, ਆਪਣੇ ਨਾਲ ਕੋਈ ਨਾ ਨਹੀਂ ਹੈਗੀ।
ਠੀਕ ਆ, ਧੰਨਵਾਦ। ਹਾਂ ਆਪਦੀ ਤਸੱਲੀ ਕਰੇ।
ਹਾਂਜੀ, ਕਿਉਂਕਿ ਪੈਸੇ ਲਾਉਣੇ ਆ, ਉਹਨਾਂ ਦਾ ਫਰਜ਼ ਬਣਦਾ।
ਹਾਂ ਫਰਜ਼ ਬਣਦਾ, ਸਿਆਣੀ ਗੱਲ ਆ।
ਹਾਂਜੀ,
ਇਹਦਾ ਫਿਰ ਰੇਟ?
ਰੇਟ ਸੰਧੂ ਸਾਹਿਬ ਇਹਦਾ ਵੀ ਉੜਦਿਆਂ ਵਾਲਾ ਹੀ
ਓਕੇ
ਦੇ ਦਈਏ ਪਚਾਸੀ ਦੀ।
ਵੇਖ ਲਾ ਜਿੱਥੇ ਜੇ ਸੂਤਾਂ ਦਾ ਝੋਟੀ ਤਾਂ ਚੰਗੀ ਆ ਯਾਰ ਪਿੱਛੋਂ
ਝੋਟੀ ਬਹੁਤ ਚੰਗੀ, ਰੇਟ ਤੁਹਾਨੂੰ ਪਤਾ ਵੀ ਆਪਣਾ ਜਾਇਜ਼ ਹੁੰਦਾ, ਇਹ ਨਹੀਂ ਹੁੰਦਾ ਵੀ ਜੇ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਕੋਈ ਦਸ ਪੰਦਰਾਂ।
ਵੀ। ਹਾਂ ਬਾਹਲੀ ਕਮਾਈ ਨਹੀਂ ਕਰਨੀ।
ਹਾਂਜੀ ਹਾਂਜੀ, ਬਾਕੀ ਇਹ ਹੈ ਵੀ ਕੋਈ ਥੱਲਿਓਂ ਕਮੀ ਪੇਸ਼ੀ ਨਹੀਂ ਆ, ਦੂਜੇ ਨਾਲ ਵਾਂਗੂ ਲੇਵਾ ਜੇ ਥੱਲੇ।
ਹਾਂ ਨਹੀਂ ਖੁੱਲਾ ਡੁੱਲਾ ਲੇਵਾ, ਇਹਨੇ ਕਈ ਰੰਗ ਬਦਲਨੇ ਹਜੇ ਸ਼ਾਹ।
ਹਾਂਜੀ ਹਾਂਜੀ ਹਾਂਜੀ, ਇਹਦੇ ਸੂਕ ਇਹਨੇ ਬਹੁਤ ਖੁੱਲ ਜਾਣਾ ਜੇ।
ਪਚਾਸੀ ਚੋਂ ਕੀ ਕਰਨਾ ਹੁਣ ਤੂੰ ਲੇਖਾ ਜੋਖਾ ਜਮਾਂ ਕਾਂਟਾ ਵਾਂਟਾ।
ਸੰਧੂ ਸਾਹਿਬ ਇੱਕੋ ਗੱਲ ਹੀ ਕਰੀਏ ਦੀ ਆਪਾਂ ਨਾ, ਸਾਰੀਆਂ ਪੌੜੀਆਂ ਉਤਰ ਕੇ ਛਿਹੱਤਰ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ, ਜ਼ਿਆਦਾ ਨਾ ਮੇਰਾ ਵੀਰ ਹੁਣ ਆਖੇ ਕੋਈ।
ਹਾਂ ਫਿਰ ਫਿਰ ਪਝੱਤਰ ਦੀ ਦੇ ਦੇ ਹੁਣ, ਹਜ਼ਾਰ ਨਾ ਕੀ ਹੁੰਦਾ।
ਮੁੜ ਕੇ ਮੇਰੇ ਵੀਰ ਖਲੋਂਦੇ ਨਹੀਂ ਨਾ ਉੱਥੇ, ਕੋਈ ਆਖੂਗਾ ਸੱਤਰ ਲੈ ਲਓ,
ਇਹ ਗੱਲ ਤੇਰੀ ਚ ਦਮ ਆ, ਇਹ ਤੇਰੀ ਗੱਲ ਚ ਦਮ ਆ।
ਹਨਾ।
ਜਮਾਂ ਦੋ ਹਜ਼ਾਰ ਨਫੇ ਨਾਲ ਵੀ ਕਹਿਤਾ ਨਾ, ਤਾਂ ਫੇਰ ਵੀ ਜੇ ਪਚਾਸੀ ਦੀ ਕਹਿ ਦੀ ਤਾਂ ਉਹਨਾਂ ਨੇ ਕਹਿਣਾ ਪਝੱਤਰ ਦੀ ਲੈ ਲਾ ਤਾਂ ਵੀ।
ਹਾਂ ਹਾਂਜੀ, ਜੇ ਹੁਣ ਮੈਂ ਅੱਸੀ ਕਹਿ ਨਾ ਤੇ ਫਿਰ ਮੇਰੇ ਵੀਰ ਨੇ ਕਹਿਣਾ ਪਝੱਤਰ ਲੈ ਲਾ, ਫਿਰ ਮੰਨ ਲਓ ਪੰਜ ਡਾਉਣਾ ਡਾਉਣਾ, ਤੇ ਜੇ ਹੁਣ ਮੈਂ ਪਝੱਤਰ ਕਹਿ ਲਿਆ ਤਾਂ ਕੋਈ ਸੱਤਰ ਨਾ ਫਿਰ ਆਖੇ ਨਾ। ਹਾਂਜੀ ਹਾਂਜੀ ਹਾਂ,
ਹਾਂ, ਹੁਣ ਅਗਲਾ ਆਪਦਾ ਹਿਸਾਬ ਕਿਤਾਬ ਲਾ ਲੇ ਵੀ ਗਾਂਹ ਵੀ ਜਿਹਨੇ ਪਾਲ ਕੇ ਏਡੀ ਕੀਤੀ ਉਹਨੇ ਵੀ ਪੈਸੇ ਲੈ ਕੇ ਦਿੱਤੀ ਆ।
ਪੈਸੇ ਲਾਏ। ਹਾਂਜੀ, ਆਪਾਂ ਨੂੰ ਕਿਹੜੀਆਂ ਫ੍ਰੀ ਮਗਰੋਂ ਮਿਲਦੀਆਂ, ਤੁਹਾਨੂੰ ਪਤਾ ਸਾਰੇ ਰੇਟ ਲਵਾ ਕੇ ਫੇਰ ਹੀ ਦਿੰਦੇ ਆ, ਹਨਾ।
ਹਾਂ ਬਿਲਕੁਲ ਬਿਲਕੁਲ।
ਜੇ ਤਾਂ ਆਪਣੇ ਘਰ ਦੀ ਫਿਰ ਤੇ ਬੰਦਾ ਆਖੇ ਵੀ ਕਾਟਾ ਮਾਟਾ।
ਹੁਣ ਕਾਟਾ ਵਾਟਾ ਕਰਤਾ ਆਪਾਂ ਪਝੱਤਰ ਹਜ਼ਾਰ ਦਾ ਹਨਾ, ਵੀ ਚੱਲ ਜੇ ਕੋਈ ਬਾਹਲਾ ਖਿੱਚ ਕਰੂਗਾ ਕੋਈ ਹਜ਼ਾਰ ਖੰਡ ਛੱਡ ਓਕੇ ਆ, ਜਾਇਜ਼ ਆ ਜਮਾਂ।
ਹਾਂਜੀ ਹਾਂਜੀ, ਝੋਟੀ 'ਚ ਕੋਈ ਸ਼ੱਕ ਨਹੀਂ ਆ, ਨਵੀਂ ਆ ਜੇ। ਹਾਂ
ਪਝੱਤਰ ਹਜ਼ਾਰ ਚ ਸੂਆ ਪਹਿਲਾ ਝੋਟੀ ਆ ਸੱਜਣੋ, ਚੰਗੀ ਝੋਟੀ ਆ ਪਿੱਠ ਪੁੜੇ ਦੀ, ਬਾਕੀ ਤਿਆਰੀ ਦੇ ਵਿੱਚ ਆ, ਜੇ ਕੱਟੀ ਕੁੱਟੀ ਦੇਗੀ ਤਾਂ ਓੜਾ ਬੰਨਾ ਹੀ ਨਹੀਂ ਕੋਈ।
ਹਾਂਜੀ,
ਆਹ ਤੁਹਾਨੂੰ ਪੈਂਹਠ ਹਜ਼ਾਰ ਚ ਦਵਾ ਦੇਣੀ ਆ ਤੁਹਾਡੀ ਸੇਵਾ ਦਾ ਦੁੱਧ। ਹੁਣ ਛੇ ਚੋਲਿਓ ਸੱਤ ਚੋਲਿਓ ਇੱਥੇ ਵੀਰ ਹਰਾਂ ਕੋਲੇ ਜਿਹੜਾ ਮਿਲ ਜੂਗਾ। ਤੇ ਆਹ ਦਾ ਝੋਟੀ ਫਿਰ ਤੁਹਾਨੂੰ ਜਿਵੇਂ ਭਰਾ ਨੇ ਦੱਸੀ ਸਾਰੇ ਗੁਣੀ ਐਨ ਓਕੇ ਰਿਪੋਰਟ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ ਸੱਜਣੋ।
ਵੇਖ ਲਓ ਵੀ ਮੇਰਾ ਛੇ ਫੁੱਟ ਕੱਦ ਕਿੱਥੇ ਆਉਂਦੀ ਹੈ।
ਹਾਂ, ਬੜੀ ਸੰਭੀ ਆ।
ਹਾਂਜੀ, ਬਾਕੀ ਕੱਟੀ ਵੇਖੋ ਕਿੱਡੀ ਚੰਗੀ ਮਗਰ।
ਬਾਕੀ ਇਹਨਾਂ ਦੁੱਧ ਇਹਨੂੰ ਹਾਂ ਨਹੀਂ ਬੱਚਾ ਚੰਗਾ ਪਾਇਆ ਕਰਮਾਂ ਵਾਲੀ ਨੇ, ਜਿਵੇਂ ਪਹਿਲਣ, ਬਾਕੀ ਪਹਿਲਣ ਬੱਚੇ ਬੁੱਚੇ ਤੇ ਓਕੇ ਰਿਪੋਰਟ ਸਹਿਮਤ ਆ।
ਹਾਂਜੀ, ਕਿੱਡੀ ਲੰਬਾਈ ਲੰਬੂਈ ਆ।
ਹਾਂ ਵੱਡੀ ਗੱਲ,
ਕੋਈ ਨਹੀਂ, ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਅੱਜ।
ਠੀਕ ਆ।
ਹਾਂਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।